ਕਿ 1 ਲੱਖ ਰੁਪਈਆ ਜਿਹੜਾ ਉਹ ਦੇ ਕੇ ਚੱਲੇ ਇਹਦੀਆਂ ਲੋੜਾਂ ਵਾਸਤੇ। ਨੁਕਸਾਨ ਹੈ ਉਹ ਬੱਚਿਆਂ ਦਾ ਹੁੰਦਾ, ਔਰ ਬੱਚੇ ਜਿੰਨੇ ਪਰੇਸ਼ਾਨੀ ਦੇ ਵਿੱਚੋਂ ਗੁਜ਼ਰਦੇ ਆ, ਜਿੰਨੇ ਬੱਚਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਅੱਜ ਤੁਹਾਡੇ ਸਾਹਮਣੇ ਆ। ਮੈਂ ਅੱਗੋਂ ਵੀ ਇਹਨੂੰ ਕਿਹਾ ਕਿ ਇਨ ਫਿਊਚਰ ਵੀ ਜੇ ਕਿਤੇ ਤੈਨੂੰ ਸਾਡੀ ਲੋੜ ਹੋਵੇ, ਜ਼ਿੰਦਗੀ ਦੇ ਵਿੱਚ ਕਦੀ ਗਲਤ ਕੰਮ ਬਾਰੇ ਨਹੀਂ ਸੋਚਣਾ। ਮੈਨੂੰ ਸੁੱਖ ਅਮਰਤ ਹੋਣਾ ਨੂੰ ਅਸੀਂ ਨੰਬਰ ਦੋਵੇਂ ਹੀ ਦੇ ਚੱਲੇ ਇਹਨੂੰ ਆਪਣਾ, ਜਿੱਥੇ ਕਿਤੇ ਵੀ ਲੋੜ ਆ ਇੱਕ ਵਾਰੀ ਬਾਂਹ ਫੜ ਕੇ ਕਦੀ ਕਿਸੇ ਦੀ ਛੱਡੀ ਨਹੀਂ। ਔਰ ਕੱਲ ਇਹਦੇ ਕੋ ਇਸ ਸਰੇ ਬਾਜ਼ਾਰ ਦੇ ਵਿੱਚ 15-20 ਹਜ਼ਾਰ ਰੁਪਈਆ ਕੋਈ ਖੋਹ ਕੇ ਲੈ ਗਿਆ। ਕਮ ਸੇ ਕਮ ਖੋਹਣ ਵਾਲਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ। ਇਸ ਬੱਚੀ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਵੀ ਦਿਨੇ ਸਾਰਾ ਦਿਨ ਚਾਹ ਦਾ ਕੰਮ ਕਰਦੀ ਆ ਔਰ ਰਾਤ ਨੂੰ ਪੜ੍ਹਦੀ ਆ। ਔਰ ਇਹਨੂੰ ਮੈਂ ਪੁੱਛਿਆ, ਪਲੱਸ 2 ਚ ਪੜ੍ਹਦੀ ਬੱਚੀ ਤੂੰ? ਪਲੱਸ 2 ਚ, ਤੇ ਨਾਲ ਇਹਦਾ ਭਰਾ ਹੈ, ਉਹ 9ਵੀਂ ਕਲਾਸ ਦੇ ਵਿੱਚ ਪੜ੍ਹਦਾ, ਤੇ ਨਾਲ ਇਹਦੇ ਮਾਤਾ ਜੀ ਨੇ, ਜਿਨ੍ਹਾਂ ਨੂੰ ਹੁਣੇ ਮੈਂ ਦੇਖ ਰਿਹਾ ਸੀਗਾ ਵੀ ਇਹ ਚਾਹ ਬਣਾ ਰਹੀ ਆ ਤੇ ਉਹ ਭਾਂਡੇ ਮਾਂਜ ਰਹੇ ਆ। ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਾ ਕੇ ਪੁੱਛਣਾ ਕਿਸੇ ਨੂੰ ਵੀ ਬੱਚੇ ਬਣਨਾ ਕੀ ਹੈ ਜ਼ਿੰਦਗੀ 'ਚ ਵੱਡੇ ਹੋ ਕੇ। ਭਰਾ ਨੇ ਵੀ ਕਿਹਾ ਕਿ ਮੈਂ ਆਪਣਾ ਕਾਰੋਬਾਰ ਕਰਨਾ। ਔਰ ਇਹਨੂੰ ਮੈਂ ਪੁੱਛਿਆ, ਕਹਿੰਦੀ ਲੋਕਾਂ ਨੇ ਮੈਨੂੰ ਬੜੇ ਮਿਹਣੇ ਮਾਰੇ ਆ, ਆਪਣੀ ਲੋੜ ਲਈ ਮੈਂ ਆਪਣਾ ਚਾਹ ਦਾ ਕੰਮ ਸ਼ੁਰੂ ਕੀਤਾ, ਆਪਣੇ ਪਰਿਵਾਰ ਦੇ ਖਰਚੇ ਲਈ, ਆਪਣੀ ਪੜ੍ਹਾਈ ਦੇ ਖਰਚੇ ਲਈ, ਤੇ ਲੋਕ ਮੈਨੂੰ ਛੇੜਦੇ ਵੀ ਆ ਵੀ ਚਾਹ ਵਾਲੀ ਕੁੜੀ, ਚਾਹ ਵਾਲੀ ਕੁੜੀ, ਮੈਨੂੰ ਸਕੂਲ 'ਚ ਵੀ ਛੇੜਦੇ ਸੀ, ਤੇ ਮੈਂ ਇਹਨੂੰ ਹੀ ਆਪਣਾ ਬ੍ਰਾਂਡ ਬਣਾਉਣਾ, ਇਹੀ ਮੈਂ ਕੰਮ ਕਰਨਾ, ਕੋਈ ਮੈਂ ਨੌਕਰੀ ਨਹੀਂ ਕਰਨੀ ਔਰ ਮੈਂ ਪੜ੍ਹਾਈ ਪੂਰੀ ਕਰਨੀ। ਔਰ ਮੈਂ ਇਹਨੂੰ ਇੱਕ ਗੱਲ ਆਖੀ ਆ ਕਿ ਜ਼ਿੰਦਗੀ 'ਚ ਮਿਹਣੇ ਬਹੁਤ ਵੱਜਦੇ ਆ, ਮੈਨੂੰ ਵੀ ਬੜੀ ਦੁਨੀਆ ਨੇ ਮਾਰੇ ਸੀ, ਮਿਹਣਿਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਮਤਲਬ ਆਪਣਾ ਟੀਚਾ ਜਿਹੜਾ ਇੱਕ ਰੱਖਣਾ ਚਾਹੀਦਾ, ਉਹਦੇ ਉੱਤੇ ਪਹਿਰਾ ਦੇਣਾ ਚਾਹੀਦਾ, ਜੋ ਮਰਜ਼ੀ ਕੋਈ ਕਹੀ ਜਾਵੇ। ਤੇ ਮਾਤਾ ਜੀ ਇਹਦੇ ਵੀ ਬਿਮਾਰ ਰਹਿੰਦੇ ਆ, ਔਰ ਮਤਲਬ ਇਹ ਕੁਦਰਤੀ ਆ, ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਵੀ ਕਿਸੇ ਦੇ ਪਿਓ ਦਾ ਕਸੂਰ ਆ, ਕਿਸੇ ਦੀ ਮਾਂ ਦਾ ਕਸੂਰ ਆ, ਕਿ 7-8 ਸਾਲ ਦੀ ਦਾ ਜਦੋਂ ਇਹਨਾਂ ਦੀ ਉਮਰ ਸੀਗੀ ਤੇ ਮਾਂ-ਬਾਪ ਦਾ ਜਿਹੜਾ ਵਖਰੇਵਾਂ ਹੋ ਗਿਆ। ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਮਿਲ ਕੇ ਆਇਆ, ਉਹ ਜੰਡਿਆਲੇ ਦੇ ਵਿੱਚ ਸੀਗੇ। ਸੋ ਮੈਂ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮਾਂ-ਪਿਓ ਅੱਡ ਹੁੰਦੇ ਆ ਨਾ, ਉਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਬੱਚਿਆਂ ਦਾ ਹੁੰਦਾ, ਔਰ ਬੱਚੇ ਜਿੰਨੇ ਪਰੇਸ਼ਾਨੀ ਦੇ ਵਿੱਚੋਂ ਗੁਜ਼ਰਦੇ ਆ, ਜਿੰਨੇ ਬੱਚਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਅੱਜ ਤੁਹਾਡੇ ਸਾਹਮਣੇ ਆ। ਔਰ ਇਸ ਬੱਚੀ ਨੂੰ ਕੱਲ ਮੈਂ ਫੋਨ ਕੀਤਾ ਸੀਗਾ ਤੇ ਮੈਂ ਪੁੱਛਿਆ ਸੀ ਤੈਨੂੰ ਚਾਹੀਦਾ ਕੀ ਕੀ ਆ। ਇਹਨੇ ਛੋਟੀਆਂ ਛੋਟੀਆਂ ਲੋੜਾਂ ਮੈਨੂੰ ਦੱਸੀਆਂ ਸੀ, ਓਵਨ ਚਾਹੀਦਾ, ਫਰਾਇਰ ਚਾਹੀਦਾ ਜਿਹਦੇ ਵਿੱਚ ਉਹ ਚਿਪਸ ਬਣ ਜਾਂਦੇ ਆ, ਗ੍ਰਿਲਰ ਚਾਹੀਦਾ, ਇੱਕ ਬੈਟਰੀ ਚਾਹੀਦੀ ਆ ਤੇ ਇੱਕ ਆਈਸ ਬਾਕਸ ਚਾਹੀਦਾ। ਮੇਰੇ ਖਿਆਲ 20 ਤੋਂ 25 ਹਜ਼ਾਰ ਰੁਪਈਏ ਦਾ ਇਹ ਸਮਾਨ ਆਉਣਾ ਸੀਗਾ। ਮੈਂ ਤੇ ਭਾਜੀ ਸੁੱਖ ਅਮਰਤ ਨੇ ਸਲਾਹ ਕੀਤੀ ਕਿ ਸਾਨੂੰ ਕੁਝ ਨਾ ਕੁਝ, ਜੇ ਇਸ ਲੜਕੀ ਦਾ ਹੌਸਲਾ ਇੰਨਾ, ਇਹ ਮਿਸਾਲ ਹੈ ਆਪਣੇ ਆਪ ਦੇ ਰੂਪ ਦੇ ਵਿੱਚ ਬਾਕੀ ਲੜਕੀਆਂ ਲਈ, ਤੇ ਸਾਨੂੰ ਇਹਦੀ ਕੋਈ ਨਾ ਕੋਈ ਮਦਦ ਕਰਨੀ ਚਾਹੀਦੀ ਹੈ। ਔਰ ਅਸੀਂ ਅੱਜ ਇਹਨੂੰ ਇੱਥੇ ਲੱਖ ਰੁਪਈਆ ਜਿਹੜਾ ਉਹ ਦੇ ਕੇ ਚੱਲੇ ਇਹਦੀਆਂ ਲੋੜਾਂ ਵਾਸਤੇ। ਔਰ ਸਾਡੇ ਸ਼ਹਿਰ 'ਚ ਹੀ ਗੁੱਲੂ ਐਕਸਕਲੂਸਿਵ ਵਾਲੇ ਆ, ਪੰਜ ਛੇ ਸੂਟ ਉਹਨਾਂ ਇਹਦੇ ਲਈ ਭੇਜੇ ਨੇ। ਆ ਸੌਰਵ ਮੇਰੇ ਨਾਲ ਆਇਆ, ਉਹ ਰਾਸ਼ਨ ਇਹਦੇ ਲਈ ਲੈ ਆ। ਸੋ ਜਿੱਥੋਂ ਤੱਕ ਵੀ ਜੋ ਸਾਡੇ ਕੋਲ ਹੋਇਆ, ਅਸੀਂ ਇਹਦੇ ਲਈ ਕਰਨ ਦੀ ਕੋਸ਼ਿਸ਼ ਕੀਤੀ। ਔਰ ਮੈਨੂੰ ਇਹਨੇ ਦੱਸਿਆ ਕਿ ਹੋਰ ਇਹਨੂੰ ਮੈਂ ਪੁੱਛਿਆ ਕੀ ਕੀ ਲੋੜਾਂ ਨੇ, ਕਹਿੰਦੀ ਇੱਕ ਅਵਤਾਰ ਸਿੰਘ ਕੈਨੇਡਾ ਵਾਲੇ ਨੇ, ਇੱਕ ਕਾਲਾ ਕਬੱਡੀ ਵਾਲੇ ਪਲੇਅਰ ਨੇ, ਉਹਨਾਂ ਮੈਨੂੰ ਰੇਹੜੀ ਬਣਾ ਦਿੱਤੀ ਹੈ। ਲੱਖ ਕੁ ਰੁਪਈਆ ਮੇਰੇ ਅਕਾਊਂਟ ਦੇ ਵਿੱਚ ਇਕੱਠਾ ਹੋ ਗਿਆ। ਔਰ ਆਸਟ੍ਰੇਲੀਆ ਤੋਂ ਕੋਈ ਮਿਸਟਰ ਰੰਧਾਵਾ ਨੇ ਫੀਸ ਉਹਨਾਂ ਨੇ ਮੇਰੇ ਭਰਾ, ਮੇਰੇ ਤੇ ਮੇਰੇ ਭਰਾ ਦੀ ਦੇ ਦਿੱਤੀ, ਉਹਨਾਂ ਨੇ ਦਿੱਤੀ ਆ। ਔਰ ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿੱਥੇ ਕਿਤੇ ਵੀ ਤੁਸੀਂ ਹੋ, ਮੈਂ ਹਰ ਬੰਦੇ ਨੂੰ ਇੱਕ ਗੱਲ ਕਹਿਣਾ ਕਿ ਤੁਹਾਡੇ ਕੋਲ ਬਹੁਤ ਕੁਝ ਹੁੰਦਾ ਜਿਹੜਾ ਅਗਲੇ ਕੋਲ ਨਹੀਂ ਹੁੰਦਾ, ਤੁਹਾਡਾ ਵਾਧੂ ਪਿਆ ਹੁੰਦਾ ਵਾ। ਜਦੋਂ ਥੋੜੀ ਬਹੁਤੀ ਕਿਸੇ ਦੀ ਮਦਦ ਕੀਤੀ ਜਾਵੇ ਤੇ ਅਗਲੇ ਦਾ ਭਵਿੱਖ ਜਿਹੜਾ ਸੁਧਰ ਸਕਦਾ ਵਾ। ਮੈਂ ਸਾਰੀਆਂ ਬੱਚੀਆਂ ਨੂੰ, ਸਾਰੀਆਂ ਮੇਰੀਆਂ ਧੀਆਂ ਵਰਗੀਆਂ ਨੇ, ਮੇਰੀਆਂ ਭੈਣਾਂ ਵਰਗੀਆਂ ਨੇ, ਮੇਰੀ ਆਪਣੀ ਬੱਚੀ ਏਡੀ ਹੈ। ਔਰ ਮੈਂ ਇੱਕ ਗੱਲ ਕਹਿਣਾ ਕਿ ਜਦੋਂ ਘਰ ਦੀਆਂ ਲੋੜਾਂ, ਘਰ ਦੀਆਂ ਮਜਬੂਰੀਆਂ ਬਹੁਤ ਜ਼ਿਆਦਾ ਸਿਰ ਤੋਂ ਪਾਣੀ ਲੰਘ ਜਾਂਦਾ, ਬੱਚੀਆਂ ਬਹੁਤ ਗਲਤ ਕੰਮਾਂ ਦੇ ਵਿੱਚ ਵੀ ਪੈ ਜਾਂਦੀਆਂ ਵਾ, ਸਮਾਜ ਉਹਦਾ ਗਲਤ ਅਨਸਰ ਜਿਹੜੇ ਉਹਦਾ ਫਾਇਦਾ ਵੀ ਉਠਾਉਂਦੇ ਆ, ਉਹਨਾਂ ਦੇ ਪ੍ਰਤੀ ਇਸ ਬੱਚੀ ਨੇ ਇੱਕ ਮਿਸਾਲ ਪੈਦਾ ਕੀਤੀ ਆ ਕਿ ਨਹੀਂ, ਮੈਂ ਮਿਹਨਤ ਨਾਲ ਕੰਮ ਕਰਕੇ ਵਧੀਆ ਗੁਜ਼ਾਰਾ ਵੀ ਕਰ ਸਕਦੀ ਹਾਂ, ਵਧੀਆ ਆਪਣੇ ਪਰਿਵਾਰ ਨੂੰ ਪਾਲ ਵੀ ਸਕਦੀ ਹਾਂ, ਵਧੀਆ ਆਪਣੀ ਪੜ੍ਹਾਈ ਵੀ ਕਰ ਸਕਦੀ ਹਾਂ। ਸੋ ਇਸ ਕਰਕੇ ਜਿੰਨੀ ਕੁ ਮਦਦ, ਮੈਂ ਅੱਗੋਂ ਵੀ ਇਹਨੂੰ ਕਿਹਾ ਕਿ ਇਨ ਫਿਊਚਰ ਵੀ ਜੇ ਕਿਤੇ ਤੈਨੂੰ ਸਾਡੀ ਲੋੜ ਹੋਵੇ, ਜ਼ਿੰਦਗੀ ਦੇ ਵਿੱਚ ਕਦੀ ਗਲਤ ਕੰਮ ਬਾਰੇ ਨਹੀਂ ਸੋਚਣਾ। ਮੈਨੂੰ ਸੁੱਖ ਅਮਰਤ ਹੋਣਾ ਨੂੰ ਅਸੀਂ ਨੰਬਰ ਦੋਵੇਂ ਦੇ ਚੱਲੇ ਇਹਨੂੰ ਆਪਣਾ, ਜਿੱਥੇ ਕਿਤੇ ਵੀ ਲੋੜ ਆ, ਇੱਕ ਵਾਰੀ ਬਾਂਹ ਫੜ ਕੇ ਕਦੀ ਕਿਸੇ ਦੀ ਛੱਡੀ ਨਹੀਂ। ਜਿੱਥੋਂ ਤੱਕ ਵੀ ਜਦੋਂ ਤੱਕ ਤੇਰੀ ਪੜ੍ਹਾਈ ਆ, ਜਿੰਨਾ ਤੁਹਾਨੂੰ ਸਾਥ ਚਾਹੀਦਾ। ਸੋ ਸਮਾਜ ਲਈ ਆਪਣੇ ਬੱਚਿਆਂ ਵਾਂਗੂ ਇਹਨਾਂ ਬੱਚਿਆਂ ਨੂੰ ਸਮਝ ਕੇ ਇੱਕ ਦੂਜੇ ਦਾ ਸਾਥ ਦਿਆ ਕਰੋ। ਜੇ ਇਸ ਬੱਚੀ ਦੇ ਘਰ ਦਾ ਗੁਜ਼ਾਰਾ ਨਾ ਚੱਲੇ ਤੇ ਸਮਾਜ ਕਿੰਨਾ ਕਿਸੇ ਦਾ ਫਾਇਦਾ ਉਠਾ ਸਕਦਾ, ਇਹਨਾਂ ਚੀਜ਼ਾਂ ਤੋਂ ਸਾਨੂੰ ਜਾਣੂ ਹੋਣਾ ਚਾਹੀਦਾ। ਔਰ ਮਾੜੇ ਹਾਲਾਤ ਕਿਸੇ ਦੇ ਵੀ ਆ ਸਕਦੇ ਆ,